ਵੀਰ ਕਲੋਨੀ ਦੇ ਵਿੱਚ 3 ਲੁਟੇਰੇ ਇੱਕ ਘਰ ਦੇ ਵਿੱਚ ਦਾਖਲ ਹੋਏ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਸੋਨੇ ਚਾਂਦੀ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਇਸ ਮਾਮਲੇ ਦੀ ਜਾਣਕਾਰੀ ਮਿਲਣ ਤੇ ਕੋਤਵਾਲੀ ਪੁਲਿਸ ਨੇ ਜਾਂਚ ਤੋਂ ਬਾਅਦ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਵੀਰ ਕਲੋਨੀ ਦੀ ਰਹਿਣ ਵਾਲੀ ਰਮੇਸ਼ ਰਾਣੀ ਨੇ ਦੱਸਿਆ ਕਿ ਉਹ ਆਪਣੀ ਨੂੰਹ ਸ਼ਾਲੂ ਦੇ ਨਾਲ ਕਮਰੇ ਦੇ ਵਿੱਚ ਗੱਲ ਕਰ ਰਹੀ ਸੀ ਕਿ 3 ਅਣਪਛਾਤੇ ਵਿਅਕਤੀ ਅੰਦਰ ਦਾਖਲ ਹੋਏ ਤੇ ਬੰਦੂਕ ਦੀ ਨੋਕ ਤੇ ਅਲਮਾਰੀ ਵਿੱਚੋਂ ਸੋਨੇ ਦੀ ਅੰਗੂਠੀ, ਚਾਂਦੀ ਦੇ ਗਹਿਣੇ ਤੇ 3000 ਰੁਪਏ ਦੀ ਨਕਦੀ ਲੁੱਟ ਕੇ ਭੱਜ ਗਏ। ਪੀੜਤਾਂ ਨੇ ਦੱਸਿਆ ਕਿ ਉਹਨਾਂ ਦੇ ਬਾਹਰ ਰੌਲਾ ਪਾਇਆ ਤੇ ਨੇੜੇ-ਤੇੜੇ ਦੇ ਲੋਕਾਂ ਨੂੰ ਵੀ ਇਕੱਠਾ ਕੀਤਾ, ਪਰ ਉਦੋਂ ਤੱਕ ਲੁਟੇਰੇ ਭੱਜ ਚੁੱਕੇ ਸਨ। ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ।
ਬੈਠੇ ਸੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆਗਾ। ਉਹ ਹੌਲੀ ਜੀ ਆ ਗਏ, ਪੋਲੇ ਪੈਰੀਂ ਆਏ ਅੰਦਰ।
ਜੀ।
ਇੱਥੇ ਨੇੜੇ ਆ ਕੇ ਗੇਟ ਤੇ ਸਾਨੂੰ ਉਦੋਂ ਪਤਾ ਲੱਗਿਆ।
ਠੀਕ ਹੈ ਜੀ।
ਹਾਂਜੀ,
ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਸੀ ਜੀ। ਹਾਂਜੀ,
ਮਤਲਬ ਜਦੋਂ ਅੰਦਰ ਆਏ ਆ, ਤੁਸੀਂ ਘਰ ਅੰਦਰ ਕਮਰੇ 'ਚ ਬੈਠੇ ਸੀਗੇ?
ਇੱਥੇ ਹੀ ਬੈਠੇ ਸੀ ਕਮਰੇ 'ਚ ਅਸੀਂ ਦੋਨੋਂ।
ਠੀਕ ਹੈ ਜੀ। ਆ ਕੇ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਬਸ ਰਿਵੋਲਵਰ ਤਾਣ ਲਈ, ਕਹਿੰਦੇ ਜੋ ਕੁਛ ਹੈਗਾ ਸਾਨੂੰ ਲਾਹ ਕੇ ਸਾਰਾ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਅੱਛਾ ਜੀ। ਠੀਕ ਹੈ ਜੀ।
ਮੈਂ ਉੱਠੀ ਹਾਂ, ਖੜੀ ਹੋਈ ਹਾਂ, ਮੈਨੂੰ ਕਹਿੰਦੇ ਮਾਤਾ ਇੱਥੇ ਹੀ ਬਹਿ ਜਾਓ ਤੁਸੀਂ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਮਾਨ ਦੇ ਦਿਓ ਸਾਨੂੰ ਜਿਹੜਾ ਕੁਛ ਹੈਗਾ।
ਠੀਕ ਹੈ। ਠੀਕ ਹੈ।
ਲੋਕਰ ਖੁਲਵਾ ਲਿਆ ਤੇ ਸਮਾਨ ਕੱਢ ਕੇ ਲੈ ਗਏ ਸਾਰਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਆਂਟੀ?
6:30 ਵਜੇ ਦਾ ਟਾਈਮ ਸੀ।
ਸ਼ਾਮ ਨੂੰ 6:30।
ਹਾਂਜੀ,
ਠੀਕ ਹੈ ਜੀ। ਉਸ ਟਾਈਮ ਘਰੇ ਕੌਣ ਕੌਣ ਤੁਸੀਂ ਆਪ ਲੇਡੀ ਸੀ?
ਅਸੀਂ ਦੋਨੋਂ ਹੀ ਸੀ।
ਅੱਛਾ, ਦੂਸਰਾ ਕੌਣ ਨਾਲ?
ਉਹ ਸਾਡੇ ਵਹੁਟੀ ਸੀ ਤੇ ਉਹ ਸਾਡੇ ਉੱਪਰ ਵਾਲਿਆਂ ਦੇ ਮਕਾਨ ਮਾਲਕਾਂ ਦੇ ਨਾ ਭਤੀਜੇ ਆਏ ਸੀ, ਉਹਨਾਂ ਦਾ ਸਪੀਕਰ ਪਿਆ ਸੀ ਉੱਪਰ ਤੇ ਉਹ ਲੈਣ ਆਏ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਬਾਹਰ ਨਿਕਲੇ ਆ ਤੇ ਬਸ ਉਹ ਅੰਦਰ ਵੜਿਆ ਮੁੰਡੇ ਨਾਲ ਨਾਲ।
ਅੱਛਾ ਜੀ। ਠੀਕ ਹੈ।
ਕੱਲ ਤਿੰਨ ਜਣੇ ਆਏ ਆ, ਮੇਨ ਗੇਟ ਖੁੱਲਿਆ ਤੁਹਾਨੂੰ ਸਾਨੂੰ ਤਾਂ ਨਹੀਂ ਪਤਾ ਲੱਗਿਆ, ਜਾਲੀ ਵਾਲਾ ਗੇਟ ਖੁੱਲਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ। ਜਦੋਂ ਐਂਟਰ ਹੋਏ ਹੈ ਉਦੋਂ ਕੀ ਨਾਮ ਹੈ ਸਾਨੂੰ ਪਤਾ ਲੱਗਿਆ। ਗਨ ਦੀ ਨੋਕ 'ਤੇ ਸਾਡੇ ਕੋਲੋਂ ਦੋ ਪਹਿਲੇ ਫੋਨ ਖੋਏ, ਇੱਕ ਮੇਰਾ ਖੋਇਆ ਤੇ ਕੀ ਨਾਮ ਹੈ ਮੰਮੀ ਦਾ ਪਿਆ ਸੀ ਉਹ ਲੈ ਲਿਆ, ਤੇ ਕੈਸ਼ ਸੀ 30 ਤੋਂ 35 ਹਜ਼ਾਰ ਉਹ ਚੁੱਕ ਲਿਆ, ਤੇ ਕਿੱਟ ਮੇਰੇ ਤੋਂ ਖੋਹ ਕੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਹੈ, ਮੈਂ ਕਿਹਾ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਕਿੱਟ ਖੋਲੀ, ਪੈਸੇ ਕੱਢੇ, ਇਹਨਾਂ ਦੀ ਰਿੰਗ ਮੇਰੇ ਤੋਂ ਲੋਕ ਖੁਲਵਾਏ ਉਹਨਾਂ ਨੇ, ਤੇ ਕੀ ਨਾਮ ਹੈ ਇਹਨਾਂ ਦੀ ਰਿੰਗ ਲਿੱਤੀ ਹੈ, ਮੇਰੇ ਚਾਂਦੀ ਦੇ ਕੜੇ ਸੀ ਤੇ ਕੀ ਨਾਮ ਹੈ ਕੈਸ਼ ਸੀ।
ਜੀ।
ਬਾਕੀ ਮਤਲਬ ਐ ਲਗਾ ਲਓ ਕਿ ਪਰਸ ਜੋ ਵੀ ਸੀਗਾ ਸਾਰਾ ਕੁਝ ਲੈ ਗਏ। ਮੈਂ ਕਿਹਾ ਇਸ 'ਚ ਕੁਝ ਵੀ ਨਹੀਂ ਹੈ, ਖਾਲੀ ਹੈ, ਉਹ ਵੀ ਲੈ ਗਏ ਉਹ।
ਜੀ। ਕਿੰਨਾ ਕੁ ਨੁਕਸਾਨ ਟੋਟਲ ਮਤਲਬ ਤੁਸੀਂ ਮੰਨ ਸਕਦੇ ਹੋ?
ਹਾਂਜੀ, ਨੀਅਰ ਅਬਾਊਟ ਲੱਖ ਦਾ ਹੋ ਗਿਆ।
ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਤੁਹਾਡਾ। ਕਿੰਨੇ ਬੰਦੇ ਸੀ ਟੋਟਲ ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗੇ ਜਦੋਂ ਆਏ ਹੋ?
ਤਿੰਨ। 6:15 ਤੋਂ 6:30 ਦਾ ਕਰੀਬ ਸ਼ਾਮ ਨੂੰ।
ਸ਼ਾਮ ਨੂੰ।
ਹਾਂਜੀ, ਮੈਂ ਤੇ ਮੰਮੀ ਸੀ, ਅਸੀਂ ਬਸ ਬੈਠੇ ਹੋਏ ਸੀ, ਮੈਂ ਬੈਠੀ ਸੀ, ਮੰਮੀ ਲੇਟੇ ਹੋਏ ਸੀ।
ਤੇ ਉਸ ਟਾਈਮ ਘਰੇ ਕੌਣ ਕੌਣ ਮੌਜੂਦ ਸੀ ਆਪਣੇ? ਠੀਕ ਹੈ
ਉਹ ਸਰ ਕੱਲ੍ਹ ਸ਼ਾਮ ਨੂੰ ਕੋਈ ਤਿੰਨ ਨਾਮਲੂਮ ਵਿਅਕਤੀ ਮੋਟਰਸਾਈਕਲ ਸਵਾਰ ਘਰ ਦੇ ਅੰਦਰ ਜਾ ਕੇ ਨਾ ਉਹਨਾਂ ਤੋਂ ਕੋਈ ਹਥਿਆਰਨੁਮਾ ਚੀਜ਼ ਦਿਖਾ ਕੇ ਤੇ ਉਹਨਾਂ ਤੋਂ ਸਿਲਵਰ ਦੇ ਚੂੜੀਆਂ ਲੈ ਗਏ, ਇੱਕ ਰਿੰਗ ਹੈਗੀ ਆ ਸੋਨੇ ਦੀ ਤੇ ਦੋ ਮੋਬਾਈਲ ਤੇ ਥੋੜਾ ਜਿਹਾ ਕੈਸ਼ ਹੈਗਾ 15-20 ਹਜ਼ਾਰ ਰੁਪਏ, ਉਹ ਲੈ ਕੇ ਗਿਆ। ਉਹ ਉਹਨਾਂ ਨੇ ਹੁਣ ਸਾਨੂੰ ਦੱਸਿਆ ਹੈ, ਇਨਫੋਰਮੇਸ਼ਨ ਮਿਲੀ ਹੈ, ਅਸੀਂ ਉਹਦੇ ਆਧਾਰ ਤੇ ਅੱਗੇ ਕਾਰਵਾਈ ਬਣਦੀ ਕਾਰਵਾਈ ਕਰਨੀ ਹੈ।
ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ ਜੀ?
ਹਾਂਜੀ, ਸੀਸੀਟੀਵੀ ਫੁਟੇਜ ਮਿਲੀ ਹੈ, ਲੇਕਿਨ ਉਹਦੇ 'ਚ ਹਜੇ ਥੋੜਾ ਕਲੀਅਰ ਘੱਟ ਹੋ ਰਿਹਾ। ਜਿਵੇਂ ਉਹ ਕਲੀਅਰ ਹੁੰਦਾ, ਅਸੀਂ ਉਹਨੂੰ ਵੈਰੀਫਾਈ ਕਰਕੇ, ਸਾਰੀਆਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਟ੍ਰੇਸ ਕਰਕੇ।